ਹੁਣ ਕੀ ਲੱਗਦਾ ਵੀ ਅਗਲੀ ਕੀ ਕਾਰਵਾਈ ਹੋਊਗੀ ਤੇ ਕਿੰਨੇ ਕੁ ਲੋਕ ਹੁਣ ਆਉਣਗੇ ਅੱਗੇ?
ਦੇਖੋ, ਕਾਰਵਾਈ ਨਾ ਮੇਨ ਆਪਾਂ ਇਹ ਨਾ ਸੋਚੀਏ ਵੀ ਆਪਣਾ ਜਿਹੜਾ ਮਸਲਾ ਹੈਗਾ ਸਿਰਫ ਇਹ ਬੈਰੀਕੇਡ ਤੋੜਨੇ ਤੇ ਦਿੱਲੀ 'ਚ ਵੜਨਾ ਹੈਗਾ, ਉਹ ਮਸਲਾ ਨਹੀਂ ਹੈ।
ਹੂੰ ਹੂੰ ਹੂੰ
ਮਸਲਾ ਇਹ ਤੋਂ ਕਿਤੇ ਜ਼ਿਆਦਾ ਵੱਡਾ ਹੈ।
ਹੂੰ
ਉਹ ਸਿਰਫ ਇਹ ਵੀ ਨਹੀਂ, ਦਿੱਲੀ ਤੱਕ ਵੀ ਆਪਣਾ ਮਸਲਾ ਸੀਮਿਤ ਨਹੀਂ ਰਹਿ ਗਿਆ।
ਹੂੰ ਇਹ ਵੀ ਲੱਗਦਾ ਵੀ ਲੜਾਈ ਲੜਨ ਤਾਂ ਕੋਈ ਹੋਰ ਆਏ ਸੀਗੇ, ਵੀ ਅਸੀਂ ਸਿਰਫ ਕਿਸਾਨਾਂ ਦੀ ਗੱਲ ਕਰਨ ਆਏ ਸੀਗੇ ਕਿ ਕਿਸਾਨਾਂ ਦੀ MSP ਦੇ ਦਿਓ, ਵੀ ਸਾਡੀਆਂ ਲਖੀਮਪੁਰ ਖੀਰੀ 'ਚ ਤੁਸੀਂ ਸਾਡੇ ਲੋਕ ਮਾਰਤੇ, ਉਹਨਾਂ ਲੋਕਾਂ ਨੂੰ ਇਨਸਾਫ ਮਿਲ ਜੇ।
ਇਹ ਜਿਹੜਾ ਜੀ ਹੂੰ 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 ਬਿਲਕੁਲ।
ਪਰ ਹੁਣ ਹੋਰ ਪਾਸੇ ਵੀ ਜਾਊਗੀ
ਕਿਸ ਪਾਸੇ ਤੁਸੀਂ ਗੱਲ ਕਰਨਾ ਚਾਹੁੰਦੇ ਹੋ? ਖੁੱਲ੍ਹ ਕੇ ਗੱਲ ਕਰੋ।
ਵੀ ਜਿਹੜੇ ਪਾਸੇ ਹੁਣ ਜਿਵੇਂ ਮੁੰਡਿਆਂ ਦੀਆਂ ਅੱਖਾਂ ਹੀ ਕੱਢਤੀਆਂ ਗੋਲੇ ਸੱਟ ਕੇ, ਗੋਲੀ ਮਾਰ ਕੇ ਨੌਜਵਾਨ ਨੂੰ ਮਾਰ ਹੀ ਦਿੱਤਾ।
ਹੂੰ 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 ਹੂੰ
ਅੱਛਾ, ਹੁਣ ਜਿਵੇਂ ਨੌਜਵਾਨ ਦੀ ਇੱਕ ਦੀ ਮੌਤ ਹੋ ਗਈ ਹਨਾ, ਤੇ ਦੁੱਖ ਤਾਂ ਹੁੰਦਾ ਹੀ ਆ ਸਾਰਿਆਂ ਨੂੰ।
ਜੀ ਬਿਲਕੁਲ ਜੀ, ਸਾਡਾ ਆਪ ਦਾ ਬੱਚਾ ਸੀਗਾ ਤੇ ਸਾਡੇ ਨਾਲ ਆਇਆ ਸੀਗਾ ਲੜਨ ਖਾਤਰ।
ਤੇ ਹਾਂ ਹੂੰ ਹਾਂ
ਤੇ ਇੱਕ ਤਾਂ ਇੱਥੋਂ ਮਤਲਬ ਕਿ ਜਵਾਬ ਦੇਣਾ ਤੇ ਦੂਸਰਾ ਘਰੇ ਜਾ ਕੇ ਉਹਨਾਂ ਦੇ ਮਤਲਬ ਕਿ ਪੇਰੈਂਟਸ ਹੈ, ਜਿਹੜਾ ਪਰਿਵਾਰ ਹੈਗਾ, ਉਹਨਾਂ ਸਾਹਮਣੇ ਜਾ ਕੇ ਖੜ੍ਹੇ ਹੋਣਾ, ਤੇ ਦੁੱਖ ਤਾਂ ਆਬਵੀਅਸਲੀ ਆਉਂਦਾ ਹੀ ਹੈ ਜੀ।
ਹੂੰ ਹਾਂ। ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਆਇਆਂ ਨੂੰ?
ਇੱਥੇ ਅਸੀਂ 12 ਤਰੀਕ ਦੇ ਹੀ ਇੱਥੇ ਬੈਠੇ ਹਾਂ ਜੀ।
ਅੱਛਾ, 12 ਦੇ ਇੱਥੇ ਹੋ।
ਹਾਂਜੀ ਹਾਂ,
ਤੇ ਹੁਣ ਜਿਵੇਂ ਜਿਹੜਾ ਮਾਹੌਲ ਅੱਜ ਬਣਿਆ ਹੋਇਆ ਰਾਤ ਦਾ, ਇਹ ਕਦੋਂ ਤੋਂ ਹੈ ਵੀ 21 ਤਰੀਕ ਨੂੰ ਮੈਨੂੰ ਲੱਗਦਾ Shubhkaran ਦੀ ਮੌਤ ਹੋਈ ਹੈ।
ਬਿਲਕੁਲ ਜੀ, 21 ਤਰੀਕ।
ਹੁਣ ਜਿਵੇਂ ਨੌਜਵਾਨ ਆਪਣੇ ਪਹਿਲਾਂ ਕਾਫੀ ਐਕਟਿਵ ਸੀਗੇ, ਇੱਥੋਂ ਹੀ ਬਹੁਤ ਨੌਜਵਾਨਾਂ ਨੇ ਪੂਰਾ ਹੱਲਾਸ਼ੇਰੀ ਨਾਲ ਅੱਗੇ ਵਧੇ ਆ ਨਾ, ਤੇ
ਬਿਲਕੁਲ ਆ ਆਪਣੇ ਤੋੜੇ ਵੀ ਅਸੀਂ ਬੈਰੀਕੇਡ ਤੋੜ ਤੋੜ ਕੇ ਲਿਆਂਦੇ ਵੀ ਹੈ ਜੀ ਅੱਗੇ ਜੀ।
ਹਾਂਜੀ ਤੋੜ ਕੇ ਲਿਆਂਦੇ ਵੀ ਆ। ਤੇ ਹੁਣ ਉਹ ਨੌਜਵਾਨ ਘਟੇ ਆ ਇੱਥੇ, ਵਧੇ ਆ, ਮਤਲਬ ਲੋਕਾਂ ਦਾ ਆਉਣ ਜਾਣ ਇੱਥੇ ਘਟਿਆ ਜਾਂ ਵਧਿਆ ਕੁਛ ਇਹਨਾਂ ਦਿਨਾਂ 'ਚ?
ਨਹੀਂ, ਲੋਕ ਤਾਂ।
ਪਹਿਲਾਂ ਜੇ ਕਾਰਵਾਈ ਨਹੀਂ ਹੁੰਦੀ ਤਾਂ ਕੋਡ ਆਫ ਕੰਡਕਟ ਦੇ ਵਿੱਚ ਉਮੀਦ ਰਹੂਗੀ ਆਪਾਂ ਨੂੰ? ਸਤਿ ਸ਼੍ਰੀ ਅਕਾਲ ਜੀ। ਰਾਤ ਦਾ ਸਮਾਂ ਹੋ ਚੁੱਕਿਆ, ਸ਼ੰਭੂ ਬਾਰਡਰ 'ਤੇ ਖੜ੍ਹੇ ਆ, ਉਸੇ ਜਗ੍ਹਾ 'ਤੇ ਜਿੱਥੇ ਗੋਲਾਬਾਰੀ ਵੀ ਹੋਈ ਹੈ, ਜਿੱਥੇ ਬਹੁਤ ਲੋਕ ਫੱਟੜ ਹੋਏ ਆ ਤੇ ਕਿਸੇ ਦੀ ਅੱਖ ਚਲੀ ਗਈ, ਕਿਸੇ ਦੀ ਲੱਤ ਚਲੀ ਗਈ, ਕਿਸੇ ਦੀ ਬਾਂਹ ਚਲੀ ਗਈ। ਉਸੇ ਥਾਂ 'ਤੇ ਅੱਜ ਸੁੰਨ ਸਰਾਂ ਹੈ ਬਿਲਕੁਲ। ਰਾਤ ਨੂੰ ਅਸੀਂ ਪਹੁੰਚੇ ਹੋਏ ਹਾਂ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ।
ਬਾਬਾ ਜੀ, ਇੱਥੇ ਤੁਸੀਂ ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਆਇਆਂ ਨੂੰ?
ਇੱਥੇ ਅਸੀਂ 12 ਤਰੀਕ ਦੇ ਹੀ ਇੱਥੇ ਬੈਠੇ ਹਾਂ ਜੀ।
ਅੱਛਾ, 12 ਦੇ ਇੱਥੇ ਹੋ।
ਹਾਂਜੀ ਹਾਂ,
ਤੇ ਹੁਣ ਜਿਵੇਂ ਜਿਹੜਾ ਮਾਹੌਲ ਅੱਜ ਬਣਿਆ ਹੋਇਆ ਰਾਤ ਦਾ, ਇਹ ਕਦੋਂ ਤੋਂ ਹੈ ਵੀ 21 ਤਰੀਕ ਨੂੰ ਮੈਨੂੰ ਲੱਗਦਾ Shubhkaran ਦੀ ਮੌਤ ਹੋਈ ਹੈ
ਬਿਲਕੁਲ ਜੀ, 21 ਤਰੀਕ ਨੂੰ ਆਪਾਂ ਕਾਲ ਦਿੱਤੀ ਸੀਗੀ, ਸਾਰੇ ਆਪਣੇ ਜਥੇਬੰਦੀਆਂ ਨੌਜਵਾਨ ਸਾਰੇ ਇਕੱਠੇ ਸੀਗੇ ਤੇ ਸਾਡਾ ਸੀਗਾ ਗਾਹਾਂ ਜਾਣ ਦਾ ਮੰਤਵ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਸਰਕਾਰ ਨੂੰ ਹਲੂਣਾ ਦੇਣਾ ਹੁੰਦਾ ਹੈ।
ਜੀ। ਹਾਂਜੀ। ਹੂੰ
ਸੰਘਰਸ਼ ਦਾ ਮਤਲਬ ਹੀ ਹਲੂਣਾ ਦੇਣਾ।
ਸਹੀ ਗੱਲ ਹੈ। ਹੂੰ
ਤੇ ਉਹ ਸਾਡੇ ਖਨੌਰੀ ਬਾਰਡਰ ਤੇ ਸਾਡੇ ਨੌਜਵਾਨ Shubhkaran ਸਿੰਘ ਜੀ ਦੀ ਮਤਲਬ ਗੋਲੀ ਲੱਗ ਕੇ ਸ਼ਹੀਦੀ ਹੋ ਗਈ। ਇਸ ਕਰਕੇ ਫਿਰ ਜਿਹੜਾ ਸਾਰਾ ਹੀ ਆਪਣਾ ਹਫਤਾ ਵੀਕ ਹੈ, ਇਹ ਆਪਾਂ ਸ਼ੋਕ ਹਫਤੇ ਵਜੋਂ ਮਨਾ ਰਹੇ ਹਾਂ ਤੇ ਉਹਦੇ ਕਰਕੇ ਵੀ ਇਹ ਸਾਰੀ ਸ਼ਾਂਤੀ ਤੁਹਾਨੂੰ ਦਿਖ ਰਹੀ ਹੈ ਇਹ।
ਹਾਂਜੀ ਜੀ। ਹੂੰ ਹਾਂਜੀ।
ਜੀ ਬਿਲਕੁਲ
ਤੇ ਹੁਣ ਇੱਧਰੋਂ ਪੁਲਿਸ ਵਾਲੇ ਪਾਸਿਓਂ ਵੀ ਕੋਈ ਹਲਚਲ ਨਹੀਂ ਹੈ ਇੱਧਰੋਂ ਵੀ?
ਬਿਲਕੁਲ।
ਹਾਂ,
ਲੱਗਦਾ ਹੈ ਵੀ ਜਿਵੇਂ ਇਹਨਾਂ ਨੂੰ ਵੀ ਸਮਝ ਆ ਗਈ ਹੈ ਵੀ ਟਿੱਕੇ ਬੈਠੇ ਰਹਿਣੀ ਸਹੀ ਹੈ, ਫਿਲਹਾਲ ਤਾਂ ਇਹੀ ਕਹਿ ਸਕਦੇ ਹਾਂ ਜੀ।
ਹੂੰ। ਹਾਂ, ਸਹੀ ਗੱਲ ਹੈ। ਤੇ ਇੱਥੇ ਹੁਣ ਜਿਵੇਂ ਨੌਜਵਾਨ ਆਪਣੇ ਪਹਿਲਾਂ ਕਾਫੀ ਐਕਟਿਵ ਸੀਗੇ, ਇੱਥੋਂ ਹੀ ਬਹੁਤ ਨੌਜਵਾਨਾਂ ਨੇ ਪੂਰਾ ਹੱਲਾਸ਼ੇਰੀ ਨਾਲ ਅੱਗੇ ਵਧੇ ਆ ਨਾ, ਤੇ
ਬਿਲਕੁਲ ਆ ਆਪਣੇ ਤੋੜੇ ਵੀ ਅਸੀਂ ਬੈਰੀਕੇਡ ਤੋੜ ਤੋੜ ਕੇ ਲਿਆਂਦੇ ਵੀ ਹੈ ਜੀ ਅੱਗੇ ਜੀ।
ਹਾਂਜੀ, ਤੋੜ ਕੇ ਲਿਆਂਦੇ ਵੀ ਆ। ਤੇ ਹੁਣ ਉਹ ਨੌਜਵਾਨ ਘਟੇ ਆ ਇੱਥੇ, ਵਧੇ ਆ, ਮਤਲਬ ਲੋਕਾਂ ਦਾ ਆਉਣ ਜਾਣ ਇੱਥੇ ਘਟਿਆ ਜਾਂ ਵਧਿਆ ਕੁਛ ਇਹਨਾਂ ਦਿਨਾਂ 'ਚ?
ਨਹੀਂ, ਲੋਕ ਤਾਂ ਇਸ ਤਰ੍ਹਾਂ ਹੈ ਵਾਹਿਗੁਰੂ ਵੀ ਆਪਾਂ ਪਿੰਡਾਂ 'ਚ ਨਾ ਕਮੇਟੀਆਂ ਬਣਾਈਆਂ ਹੋਈਆਂ ਤੇ ਉਸ ਹਿਸਾਬ ਨਾਲ ਡਿਊਟੀ ਲਾਈ ਹੋਈ ਹੈ।
ਹਾਂਜੀ
ਪੰਜਾਂ ਪੰਜਾਂ ਸਿੰਘਾਂ ਦੇ ਜੱਥੇ ਜਾਂਦੇ ਆ ਤੇ ਉਧਰੋਂ ਪੰਜ ਸਿੰਘ ਹਰ ਇੱਕ ਪਿੰਡ ਤੋਂ ਪੰਜ ਜਾਂਦੇ ਤੇ ਪੰਜ ਆ ਜਾਂਦੇ ਆ।
ਹਾਂਜੀ ਜੀ। ਆਈ ਜਾਂਦੇ ਆ, ਪੰਜ ਆ ਜਾਂਦੇ ਆ। ਹਾਂਜੀ ਹਾਂਜੀ।
ਮਤਲਬ ਕਿ ਲੋਕ ਜਿਹੜੇ ਟਰਾਲੀਆਂ 'ਚ ਹੈਗੇ ਉਹ ਕੰਟੀਨਿਊ ਹੀ ਹੈ, ਤੇ ਜਿਹੜੀ ਆਪਣੇ ਨੀਅਰ ਬਾਈ ਇਕਾਈ ਹੈਗੀ ਹੈ ਤੇ ਉਹਨਾਂ ਦੇ ਜਿਹੜੇ ਲੋਕ ਹੈ ਉਹ ਮਤਲਬ ਕਿ ਚਲੇ ਜਾਂਦੇ ਆ ਤੇ ਸਵੇਰੇ ਆ ਜਾਂਦੇ ਆ, ਸ਼ਾਮ ਦੇ ਟਾਈਮ ਚਲੇ ਜਾਂਦੇ ਆ।
ਹਾਂ। ਹਾਂਜੀ ਹਾਂਜੀ। ਹਾਂਜੀ, ਠੀਕ ਹੈ।
ਬਾਕੀ ਜਿਹੜੀ ਨੌਜਵਾਨਾਂ ਦੀ ਤੁਸੀਂ ਗੱਲ ਕਰ ਰਹੇ ਹੋ, ਉਹ ਤਾਂ ਜਦੋਂ ਆਪਣੀ ਜਥੇਬੰਦੀ ਕਾਲ ਦਿੰਦੀ ਹੈ, ਜਿਵੇਂ 21 ਤਰੀਕ ਦੀ ਕਾਲ ਸੀਗੀ, ਇੱਥੇ ਪੈਰ ਰੱਖਣ ਨੂੰ ਥਾਂ ਨਹੀਂ ਮਿਲ ਰਿਹਾ ਸੀਗਾ, ਤੇ ਹੁਣ ਹੈਗੀ ਜੋ ਆਪਣੇ ਲੀਡਰ ਸਾਹਿਬ ਗਾਂਹ ਕਾਲ ਦੇਣਗੇ ਤਾਂ ਤੁਸੀਂ ਦੇਖੋਗੇ ਵੀ ਉਸੇ ਤਰ੍ਹਾਂ ਦਾ ਰਸ਼ ਇੱਥੇ ਫੇਰ ਆ ਜਾਏਗਾ
ਹੂੰ। ਹਾਂਜੀ। ਹੂੰ। ਹਾਂਜੀ। ਹੂੰ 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 ਹੂੰ। ਠੀਕ ਹੈ। ਤੇ ਇੱਥੇ ਹੁਣ ਜਿਵੇਂ ਵੀ ਨੌਜਵਾਨ ਜਿੰਨੇ ਕੁ ਹੈਗੇ ਆ, ਡਿਊਟੀ ਤੇ ਆ ਸਾਰੇ ਨੌਜਵਾਨ ਬੈਠੇ ਹੋਏ ਆ ਜਿਹੜੇ?
ਜੀ। ਬਿਲਕੁਲ, ਇਹ ਸਾਰੇ ਨੌਜਵਾਨ ਆਪਣੀ ਡਿਊਟੀ ਵਾਲੇ ਹੀ ਹੈ, ਡਿਊਟੀ ਵਾਲੇ ਸਿੰਘ ਹੈ।
ਅੱਛਾ
ਰਾਤ ਨੂੰ ਵੀ ਡਿਊਟੀ ਆਪਾਂ ਨੂੰ ਲਾਉਣੀ ਪੈਂਦੀ ਹੈ ਵੀ ਇੱਥੇ ਤੁਹਾਨੂੰ ਪਤਾ ਵੀ ਸ਼ਰਾਰਤੀ ਅਨਸਰ ਐਡਾ ਵੱਡਾ ਹਜੂਮ ਲੈ ਕੇ ਆਪਾਂ ਤੁਰ ਰਹੇ ਹਾਂ, ਤਾਂ ਸਾਰਿਆਂ ਨੂੰ ਕੰਟਰੋਲ ਕਰਨਾ ਬਹੁਤ ਜ਼ਿਆਦਾ ਮੁਸ਼ਕਲ ਹੋ ਜਾਂਦਾ ਹੈ।
ਜੀ। ਹੂੰ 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 ਹੂੰ। ਹੂੰ
ਸੋ ਉਹਦੇ ਕਰਕੇ ਆਪਾਂ ਵੀ ਇਹ ਡਿਊਟੀ ਲਾਉਣੇ ਇਹਨਾਂ ਦੀ ਵੀ ਕੋਈ ਮਤਲਬ ਮਿਸ ਨਾ ਹੋਵੇ ਕੁਛ।
ਹੂੰ ਹੂੰ ਹੂੰ। ਕੋਈ- ਹਾਂਜੀ, ਕੋਈ ਐਵੇਂ ਅਣਸੁਖਾਵੀਂ ਘਟਨਾ ਨਾ ਹੋ ਜੇ।
ਬਿਲਕੁਲ ਬਿਲਕੁਲ
ਤੇ ਇੱਥੇ ਹੁਣ ਕਿੰਨੇ ਕੁ ਨੌਜਵਾਨ ਹੈਗੇ ਆ ਜਿਹੜੇ ਇੱਧਰ ਵੀ ਬੈਠੇ ਮੈਨੂੰ ਲੱਗਦਾ?
ਬਿਲਕੁਲ, ਉਹ ਵੀ ਸਾਰੇ ਇਹ ਟੋਟਲ 20 ਬੰਦੇ ਹੈ ਜੀ ਆਪਣੇ, ਤੇ ਇਹਨਾਂ ਦੀ ਡਿਊਟੀ ਇੱਥੇ ਹੈਗੀ ਹੈ।
ਅੱਛਾ, ਠੀਕ ਹੈ। ਹਾਂਜੀ। ਤੇ ਇਹ ਇੱਕੋ ਪਿੰਡੋਂ ਆਏ ਹੋਏ ਆ ਸਾਰੇ ਜਾਂ ਅੱਡੋ ਅੱਡ ਪਿੰਡਾਂ ਤੋਂ ਸਾਰੇ?
ਨਹੀਂ ਨਹੀਂ, ਅਲੱਗ-ਅਲੱਗ ਪਿੰਡ ਦੇ ਹੈ ਜੀ ਇਹ, ਆਪਾਂ ਜਥੇਬੰਦੀ ਇੱਕ ਹੀ ਹੈ, ਪਿੰਡ ਅਲੱਗ ਹੈ, ਆਪਣਾ ਜ਼ਿਲ੍ਹਾ ਵੀ ਅਲੱਗ ਹੈ, ਮੋਗਾ ਵੀ ਹੈ, ਫਿਰੋਜ਼ਪੁਰ ਵੀ ਹੈ ਤੇ ਗੁਰਦਾਸਪੁਰ ਵਾਲੇ ਵੀ ਹੈਗੇ ਆ, ਮਤਲਬ ਅਲੱਗ-ਅਲੱਗ ਪਿੰਡ ਦੇ ਹੀ ਸਾਰੇ
ਠੀਕ ਹੈ। ਹਾਂਜੀ। ਜ਼ਿਲ੍ਹਾ ਵੀ ਅੱਡ ਆ। ਹੂੰ ਹੂੰ ਹੂੰ। ਠੀਕ ਹੈ। ਠੀਕ ਹੈ, ਠੀਕ ਹੈ। ਤੇ ਅੱਛਾ, ਹੁਣ ਜਿਵੇਂ ਨੌਜਵਾਨ ਦੀ ਇੱਕ ਦੀ ਮੌਤ ਹੋ ਗਈ ਹਨਾ, ਤੇ ਦੁੱਖ ਤਾਂ ਹੁੰਦਾ ਹੀ ਆ ਸਾਰਿਆਂ ਨੂੰ।
ਜੀ। ਬਿਲਕੁਲ ਬਿਲਕੁਲ ਜੀ, ਸਾਡਾ ਆਪ ਦਾ ਬੱਚਾ ਸੀਗਾ ਤੇ ਸਾਡੇ ਨਾਲ ਆਇਆ ਸੀਗਾ ਲੜਨ ਖਾਤਰ, ਤੇ ਇੱਕ ਤਾਂ ਇੱਥੋਂ ਮਤਲਬ ਕਿ ਜਵਾਬ ਦੇਣਾ ਤੇ ਦੂਸਰਾ ਘਰੇ ਜਾ ਕੇ ਉਹਨਾਂ ਦੇ ਮਤਲਬ ਕਿ ਪੇਰੈਂਟਸ ਹੈ, ਜਿਹੜਾ ਪਰਿਵਾਰ ਹੈਗਾ, ਉਹਨਾਂ ਸਾਹਮਣੇ ਜਾ ਕੇ ਖੜ੍ਹੇ ਹੋਣਾ, ਤੇ ਦੁੱਖ ਤਾਂ ਓਬਵੀਅਸਲੀ ਆਉਂਦਾ ਹੀ ਹੈ ਜੀ।
ਤੇ ਹਾਂ। ਹੂੰ। ਹਾਂ। ਹੂੰ। ਹਾਂ। ਹੂੰ। ਕੁਛ ਐ ਨਹੀਂ ਹੋਇਆ ਵੀ ਕੋਈ ਨੌਜਵਾਨਾਂ 'ਚ ਡਰ ਵੀ ਬੈਠਾ ਹੋਵੇ ਵੀ ਜਾਂ ਤਾਂ ਇੱਕ ਇੱਕ ਚੀਜ਼ ਹੋ ਸਕਦੀ ਹੈ, ਜਾਂ ਤਾਂ ਹੋਵੇ ਡਰ ਵਧੂਗਾ ਜਾਂ ਹੋਊਗਾ ਹੌਸਲਾ ਦੁੱਗਣਾ ਹੋਊਗਾ। ਤੁਹਾਨੂੰ ਕੀ ਲੱਗਦਾ ਕੀ ਹੋਇਆ?
ਬਾਬਾ ਜੀ, ਇਹ Punjab ਹੈ, ਇਹ ਜਿੰਨੀਆਂ ਇਹ ਗੋਲੀਬਾਰੀਆਂ ਕਰਦੇ ਨਾ, ਉਹਦੇ ਨਾਲ ਹੌਸਲਾ ਵੱਧਦਾ ਹੈ ਸਾਡੇ ਨੌਜਵਾਨਾਂ ਦਾ।
ਮੰਨੂ ਸਾਡੀ ਦਾਤਰੀ ਤੇ ਅਸੀਂ ਮੰਨੂ ਦੇ ਸੋਏ, ਉਹ ਜਿਉਂ-ਜਿਉਂ ਸਾਨੂੰ ਵੱਢਦਾ ਅਸੀਂ ਦੂਰ।
ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ। ਇਹ ਤਾਂ ਹਾਂ, ਇਹ ਸਾਡੀ ਖੁਰਾਕ ਹੈ ਜੀ, ਇਹ ਦੂਣ ਸਵਾਏ ਹੋਏ, ਇਹ ਖੁਰਾਕ ਹੈ ਸਾਡੀ ਇਹ।
ਹਾਂ, ਬਿਲਕੁਲ। ਹਾਂਜੀ। ਸਤਿ ਸ਼੍ਰੀ ਅਕਾਲ ਬਾਬਾ ਜੀ।
ਜਿਵੇਂ ਜਿਵੇਂ ਇਹ ਸਾਡੇ ਨਾਲ ਇਹ ਕਰਨਗੇ, ਉਵੇਂ ਉਵੇਂ ਸਾਡਾ ਹੌਸਲਾ ਤੇ ਸਾਡੇ ਕਦਮ ਗਾਂਹ ਨੂੰ ਹੀ ਵਧਣਗੇ, ਪਿਛਾਂਹ ਹਟਣ ਵਾਲੇ ਕੰਮ ਹੈ ਨਹੀਂ ਇਹ।
ਹਾਂ। ਹਾਂਜੀ।
ਉਹੀ ਖੂਨ ਜਿਹੜਾ ਪੁਰਾਤਨ ਸਿੰਘਾਂ ਦਾ, ਉਹ ਖੂਨ ਖੌਲਦਾ ਜੀ ਉਹ।
ਬਿਲਕੁਲ।
ਤੇ ਹੁਣ ਕੀ ਲੱਗਦਾ ਵੀ ਅਗਲੀ ਕੀ ਕਾਰਵਾਈ ਹੋਊਗੀ ਤੇ ਕਿੰਨੇ ਕੁ ਲੋਕ ਹੁਣ ਆਉਣਗੇ ਅੱਗੇ?
ਦੇਖੋ, ਕਾਰਵਾਈ ਨਾ ਮੇਨ ਆਪਾਂ ਇਹ ਨਾ ਸੋਚੀਏ ਵੀ ਆਪਣਾ ਜਿਹੜਾ ਮਸਲਾ ਹੈਗਾ ਸਿਰਫ ਇਹ ਬੈਰੀਕੇਡ ਤੋੜਨੇ ਤੇ ਦਿੱਲੀ 'ਚ ਵੜਨਾ ਹੈਗਾ, ਉਹ ਮਸਲਾ ਨਹੀਂ ਹੈ।
ਹੂੰ ਹੂੰ ਹੂੰ
ਮਸਲਾ ਇਹ ਤੋਂ ਕਿਤੇ ਜ਼ਿਆਦਾ ਵੱਡਾ ਹੈ।
ਹੂੰ
ਉਹ ਸਿਰਫ ਇਹ ਵੀ ਨਹੀਂ, ਦਿੱਲੀ ਤੱਕ ਵੀ ਆਪਣਾ ਮਸਲਾ ਸੀਮਿਤ ਨਹੀਂ ਰਹਿ ਗਿਆ।
ਹੂੰ
ਇਹ ਜਿਹੜਾ WTO world trade organisation ਹੈਗਾ, ਉਹਦੇ ਅੰਡਰ ਆਪਣਾ ਜਿਹੜਾ ਇੰਡੀਆ ਆਇਆ ਹੋਇਆ ਮੋਦੀ ਸਰਕਾਰ, ਸਾਡਾ ਮਸਲਾ ਹੈਗਾ ਵੀ ਉਹ WTO ਵਿੱਚੋਂ ਇਹਨੂੰ ਬਾਹਰ ਕੱਢਣਾ।
ਹੂੰ
ਸੋ ਸਾਡਾ ਜਿਹੜਾ ਨਿਸ਼ਾਨਾ ਹੈਗਾ ਇਕੱਲਾ ਮੋਦੀ ਨਹੀਂ ਹੈ, ਸਾਡਾ ਨਿਸ਼ਾਨਾ ਹੈਗਾ ਵਰਲਡ ਲੈਵਲ ਦਾ, WTO ਜਿਹੜਾ ਵਰਲਡ ਟ੍ਰੇਡ ਆਰਗੇਨਾਈਜੇਸ਼ਨ ਹੈ, ਉਹ ਨਿਸ਼ਾਨਾ ਹੈਗਾ ਵੀ ਜਿਹੜੇ ਵੀ ਕਿਰਤੀ ਲੋਕਾਂ ਦੀ ਜਿਹੜੀ ਮਿਹਨਤ ਹੈ।
ਹੂੰ
ਦੇਖੋ, ਅਸੀਂ ਹੁਣ 6-6 ਮਹੀਨੇ ਖੇਤਾਂ 'ਚ ਮਰਦੇ ਰਹਿੰਦੇ ਹਾਂ ਤੇ ਜਦੋਂ ਫਸਲ ਵੇਚਣ ਦੀ ਵਾਰੀ ਆਉਂਦੀ ਹੈ, ਸਾਡੇ ਪੱਲੇ ਕੁਛ ਵੀ ਨਹੀਂ, ਖਾਲੀ ਝੋਲਾ ਲੈ ਕੇ ਸਾਡੇ ਬਜ਼ੁਰਗ ਵਾਪਸ ਆਉਂਦੇ ਆ ਮੂੰਹ ਲਮਕਾ ਕੇ।
ਹੂੰ ਹਾਂ, ਹੂੰ
ਸੋ ਉਹ ਚੀਜ਼ ਹੈ ਵੀ ਉਹ WTO ਜਿਹੜੀ ਕਿਰਤੀ ਲੋਕਾਂ ਦੀ ਕਿਰਤ ਖੋਹ ਰਹੀ ਹੈ, ਸਾਡੀ ਕਮਾਈ ਹੈ, ਮਿਹਨਤ ਅਸੀਂ ਕਰਦੇ ਹਾਂ, ਢਿੱਡ ਕਿਸੇ ਹੋਰ ਦਾ ਭਰਿਆ ਜਾ ਰਿਹਾ ਹੈ, ਉਹਦੇ ਵਿੱਚੋਂ ਅਸੀਂ ਆਪਦੇ ਇੰਡੀਆ ਨੂੰ ਬਾਹਰ ਕੱਢਣਾ ਚਾਹੁੰਦੇ ਹਾਂ ਵੀ ਉਹਦੇ ਵਿੱਚੋਂ ਬਾਹਰ ਨਿਕਲ ਕੇ ਵੀ ਸਾਡੇ ਜਿਹੜੇ ਆਪਦੇ ਇੰਡੀਆ ਦੇ ਲੋਕ ਹੈਗੇ ਉਹਨਾਂ ਬਾਰੇ ਆਪਾਂ ਸੋਚੀਏ।
ਹੂੰ ਹੂੰ
ਤੇ ਮੇਨ ਲੜਾਈ ਇਹ ਹੈ ਸਾਡੀ।
ਦੁਨੀਆ ਭਰ ਦੇ ਕਿਸਾਨ ਰਿਟੈਲੀਏਟ ਕਰ ਰਹੇ ਆ, ਪ੍ਰੋਟੈਸਟ ਹੋ ਰਹੇ ਆ ਅਲੱਗ-ਅਲੱਗ ਥਾਵਾਂ ਤੇ, ਫਰਾਂਸ 'ਚ ਵੀ ਦੇਖਦੇ ਆ, ਜਰਮਨੀ 'ਚ ਵੀ ਦੇਖਦੇ ਆ।
ਬਿਲਕੁਲ ਜੀ, ਬਿਲਕੁਲ ਜੀ ਜੀ ਜੀ।
ਪਰ ਜਿਹੜੀ ਗੱਲ ਹੁਣ ਹੋਈ ਆ ਨਾ, ਮੁੰਡੇ ਦਾ ਕਤਲ ਹੋਇਆ
ਸ਼ਹੀਦ,
ਤੇ ਉਹਨੂੰ ਅਸੀਂ ਮਤਲਬ ਐ ਨਹੀਂ ਕਹਿੰਦੇ ਵੀ ਮੌਤ ਹੋ ਗਈ ਜੀ, ਭੀੜ ਸੀਗੀ ਤੇ ਹੋ ਗਿਆ, ਉਹ ਟਾਰਗੇਟਡ ਕਿਲਿੰਗ ਹੋਈ ਆ।
ਬਿਲਕੁਲ ਜੀ, ਟਾਰਗੇਟਿੰਗ ਮਿਲੀ ਹੋਈ ਹੈ।
ਤੇ ਜੇ ਅਸੀਂ ਦੇਖਦੇ ਹਾਂ ਵੀ ਕੋਈ ਲਾਠੀ ਵੱਜ ਕੇ ਹੁੰਦਾ ਹੈ, ਹਨਾ, ਵੀ ਕਿਸੇ ਦੇ ਵੱਧ ਸੱਟ ਵੱਜ ਗਈ ਤੇ ਉਹਦੇ ਨਾਲ ਮੌਤ ਹੋ ਗਈ ਜਾਂ ਕੁਛ ਐ ਹੋਇਆ, ਇਹ ਤਾਂ ਨਹੀਂ ਹੋਇਆ, ਗੋਲੀ ਵੱਜੀ ਆ।
ਹੂੰ ਹੂੰ ਬਿਲਕੁਲ ਜੀ,
ਹੁਣ ਜਦੋਂ ਇਹ ਦਿਖਦਾ ਕਿ ਗੋਲੀ ਵੱਜੀ ਹੈ, ਗੋਲੀਆਂ ਵੱਜਣ ਲੱਗ ਪਈਆਂ, ਤੇ ਮਤਲਬ ਇੱਥੇ ਤਾਂ ਕਿਤੇ ਨਾ ਕਿਤੇ ਸਾਡਾ ਲੋਕਤੰਤਰ ਵੀ ਖਤਰੇ 'ਚ ਆਉਂਦਾ ਹੈ।
ਹਾਂ ਹਾਂ। ਲੋਕਤੰਤਰ ਤਾਂ ਸ਼ੁਰੂ ਤੋਂ ਹੀ ਬਹੁਤ ਖਤਰੇ 'ਚ ਹੈ ਜੀ, ਉਹ ਦਿਖਾਈ ਹੁਣ ਦਿੱਤਾ ਆਪਾਂ ਨੂੰ।
ਹਾਂ। ਹੂੰ
ਵੇਖਿਆ ਹੋਣਾ ਜੋ 2014 ਤੋਂ ਇਹ ਮੋਦੀ ਆਇਆ ਨਾ, ਲੋਕਤੰਤਰ ਉਦੋਂ ਤੋਂ ਹੀ ਖਤਰੇ 'ਚ ਹੈ।
ਹੂੰ
ਇਹ ਇੱਕ ਰਾਸ਼ਟਰ, ਇੱਕ ਧਰਮ ਤੇ ਇੱਕ ਵੋਟ, ਇੱਕ ਰਾਜ ਦੀ ਗੱਲ ਕਰ ਰਿਹਾ ਨਾ, ਉਹ ਲੋਕਤੰਤਰ ਤੋਂ ਖਿਲਾਫ ਵਾਲੀ ਗੱਲ ਹੀ ਹੈ।
ਹਾਂ।
ਲੋਕਤੰਤਰ ਆਪਣਾ ਸ਼ੁਰੂ ਤੋਂ ਖਤਮ ਹੈ
ਹੁਣ ਇਹ ਵੀ ਲੱਗਦਾ ਵੀ ਲੜਾਈ ਲੜਨ ਤਾਂ ਕੋਈ ਹੋਰ ਆਏ ਸੀਗੇ, ਵੀ ਅਸੀਂ ਸਿਰਫ ਕਿਸਾਨਾਂ ਦੀ ਗੱਲ ਕਰਨ ਆਏ ਸੀਗੇ ਕਿ ਕਿਸਾਨਾਂ ਦੀ MSP ਦੇ ਦਿਓ, ਵੀ ਸਾਡੀਆਂ ਲਖੀਮਪੁਰ ਖੀਰੀ 'ਚ ਤੁਸੀਂ ਸਾਡੇ ਲੋਕ ਮਾਰਤੇ, ਉਹਨਾਂ ਲੋਕਾਂ ਨੂੰ ਇਨਸਾਫ ਮਿਲ ਜੇ।
ਜੀ। ਹੂੰ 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 ਬਿਲਕੁਲ।
ਪਰ ਹੁਣ ਹੋਰ ਪਾਸੇ ਵੀ ਜਾਊਗੀ
ਕਿਸ ਪਾਸੇ ਤੁਸੀਂ ਗੱਲ ਕਰਨਾ ਚਾਹੁੰਦੇ ਹੋ, ਖੁੱਲ੍ਹ ਕੇ ਗੱਲ ਕਰੋ।
ਵੀ ਜਿਹੜੇ ਪਾਸੇ ਹੁਣ ਜਿਵੇਂ ਮੁੰਡਿਆਂ ਦੀਆਂ ਅੱਖਾਂ ਹੀ ਕੱਢਤੀਆਂ ਗੋਲੇ ਸਿੱਟ ਕੇ, ਗੋਲੀ ਮਾਰ ਕੇ ਨੌਜਵਾਨ ਨੂੰ ਮਾਰ ਹੀ ਦਿੱਤਾ।
ਹੂੰ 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 ਹੂੰ
ਹੁਣ ਮੰਗ ਉੱਥੋਂ ਤੱਕ ਨਹੀਂ ਰਹਿ ਗਈ ਨਾ, ਕੱਲੀ MSP ਦੀ ਨਹੀਂ ਰਹਿ ਗਈ।
ਉਹ ਮੰਗਾਂ ਤਾਂ ਜੀ ਇਹਨਾਂ ਨੇ ਆਪ ਵਧਾਈਆਂ, ਅਸੀਂ ਤਾਂ ਆਪਦੀਆਂ ਛੋਟੀਆਂ ਮੋਟੀਆਂ ਮੰਗਾਂ ਜਿਹੜੀਆਂ ਵੀ ਉਹ ਉੱਥੇ ਇਹ 2020 ਜਿਹੜਾ ਅੰਦੋਲਨ ਹੋਇਆ ਸੀ ਆਪਣਾ ਦਿੱਲੀ ਬੈਠੇ ਸੀਗੇ, ਇਹ ਮੰਗਾਂ ਉਹੀ ਹੈ ਜਿਹੜੇ ਸਰਕਾਰ ਨੇ ਆਪਣੀਆਂ ਮੰਨੀਆਂ ਸੀਗੀਆਂ, ਵਾਅਦਾ ਕੀਤਾ ਸੀ ਆਪਣੇ ਨਾਲ, ਅਸੀਂ ਉਹੀ ਮਨਾਉਣ ਚੱਲੇ ਵੀ ਸਾਡੀ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਉਹ ਤਾਂ ਸਾਨੂੰ ਦੇ ਦਿਓ।
ਹੂੰ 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 ਹਾਂਜੀ।
ਅਸੀਂ 2.5-3 ਸਾਲ ਇਹਨਾਂ ਨੂੰ ਵਕਤ ਦਿੱਤਾ, ਟਾਈਮ ਦਿੱਤਾ ਵੀ ਤੁਸੀਂ ਜੀ ਸਾਡੀ ਆਹ ਗੱਲ ਤੁਸੀਂ ਮੰਨੀ ਸੀਗੀ, ਇਹ ਪੂਰੀ ਕਰੋ।
ਹੂੰ
ਤੋ ਨਹੀਂ ਉਹਨਾਂ ਨੇ ਆਪਾਂ ਨੂੰ ਇਹ ਗੱਲ ਗੋਲੀ, ਮੋਦੀ ਪਤਾ ਨਹੀਂ ਕਿਹੜੇ ਹੰਕਾਰ 'ਚ ਫਿਰਦਾ ਹੈ, ਤੇ ਤਾਂ ਹੀ ਉਹਦੇ ਇੱਕ ਵਾਰੀ ਸੈਂਟਰ ਸਰਕਾਰ ਦੀ ਬੋਲੀ ਜਿਹੜੀ ਅੰਨੀ ਸਰਕਾਰ ਹੈ ਉਹਦੇ ਕੰਨ ਕੋਲੇ ਜਾ ਕੇ ਆਵਾਜ਼ ਕਰਨੀ, ਸਾਨੂੰ ਬੋਲਣਾ ਜ਼ਰੂਰੀ ਸੀਗਾ ਵੀ Punjab ਬੈਠਾ ਨਹੀਂ ਸੁਣਦਾ, ਇੱਥੇ ਜਾ ਕੇ ਸੁਣ ਲੂਗਾ ਸ਼ਾਇਦ।
ਹੂੰ ਹੂੰ।
ਇਸ ਕਰਕੇ ਇਹ ਕਾਰਵਾਂ ਤੁਰਿਆ ਸੀਗਾ ਜੀ।
ਤੇ ਜਿਹੜੇ ਦੂਜੇ ਪਾਸੇ ਆਪਣੀਆਂ ਕਿਸਾਨ ਜਥੇਬੰਦੀਆਂ ਹੋਰ ਵੀ ਹੈ, ਨੈਸ਼ਨਲ ਲੈਵਲ ਦੀਆਂ ਵੀ ਆ, ਤੇ ਉਹਨਾਂ ਦਾ ਤੁਹਾਨੂੰ ਕੀ ਲੱਗਦਾ ਵੀ ਉਹਨਾਂ ਦੀ ਕਾਰਗੁਜ਼ਾਰੀ, ਉਹਨਾਂ ਦਾ ਸਹਿਯੋਗ, ਉਹਨਾਂ ਦਾ ਜਿਵੇਂ ਉਹਨਾਂ ਨੂੰ ਰਿਟੈਲੀਏਟ ਕਰਨਾ ਚਾਹੀਦਾ ਸੀਗਾ, ਉਹਨਾਂ ਨੇ ਕੀਤਾ ਉਵੇਂ ਆ?
ਜੀ। ਦੇਖੋ ਜੀ, ਆਪਾਂ ਘਰੇ ਚਾਰ ਜੀ ਹੁੰਨੇ ਆ ਤੇ ਚਾਰਾਂ ਦੇ ਵਿਚਾਰ ਇੱਕ ਦੂਜੇ ਨਾਲ ਰਲੇ ਇਹ ਪੋਸੀਬਲ ਨਹੀਂ ਹੈ।
ਹੂੰ
ਠੀਕ ਹੈ, ਵਿਚਾਰ ਸਾਡੇ ਵੱਖਰੇ ਹੋ ਸਕਦੇ ਆ, ਸਾਡੇ ਮਤਭੇਦ ਹੋ ਸਕਦੇ ਆ ਵੱਖਰੇ, ਪਰ ਜਦੋਂ ਕਿਸੇ ਭਰਾ ਦੇ ਸੱਟ ਲੱਗਦੀ ਨਾ, ਦੂਸਰੇ ਭਰਾ ਦਾ ਖੂਨ ਜ਼ਰੂਰ ਖੌਲਦਾ।
ਹੂੰ ਹੂੰ ਹੂੰ
ਹੁਣ ਆਪਾਂ ਇਹ ਨਾ ਸੋਚੀਏ ਵੀ ਉਹ ਜਥੇਬੰਦੀਆਂ ਬੈਠੀਆਂ ਹੈ, ਖੂਨ ਉਹਨਾਂ ਦਾ ਵੀ ਖੋਲਿਆ ਰਿਹਾ, ਖੋਲ ਰਿਹਾ, ਜਿਹੜੀ ਆਪਣੇ ਜਥੇਬੰਦੀਆਂ ਪਿੱਛੇ ਬੈਠੀਆਂ, ਸਾਰੇ ਨੈਸ਼ਨਲ ਲੈਵਲ ਦੀਆਂ ਜਥੇਬੰਦੀਆਂ ਨੂੰ ਮੈਂ ਕਹਿ ਰਿਹਾ, ਤੇ ਉਹ ਵੀ ਆਪਦੇ ਪੱਧਰ ਤੇ ਕੁਛ ਨਾ ਕੁਛ ਇਹ ਅੰਦੋਲਨ ਵਿੱਚ ਸ਼ਾਮਿਲ ਹੋਣ ਵਾਸਤੇ ਕਰ ਰਹੇ ਆ ਜਦੋਜਹਿਦ, ਤੇ ਉਹ ਮਿਹਰ ਰਹੇਗੀ ਕਿਰਪਾ ਬਾਬੇ ਨਾਨਕ ਦੀ, ਜ਼ਰੂਰ ਆਉਣਗੇ ਸਾਡੇ ਨਾਲ।
ਹੂੰ ਹੂੰ
ਥਾਂ ਥਾਂ ਤੇ ਪ੍ਰੋਟੈਸਟ ਚੱਲ ਰਹੇ ਆ, ਜਿਵੇਂ ਹਿਸਾਰ ਆਪਾਂ ਦੇਖਿਆ ਹਰਿਆਣੇ ਵਾਲੇ ਆਪਣੇ ਕਿਸਾਨ ਸੀਗੇ, ਉਹਨਾਂ ਨੇ 5000 ਕਿਸਾਨਾਂ ਦਾ ਇਕੱਠ ਕੀਤਾ ਤੇ ਹਰਿਆਣਾ ਸਰਕਾਰ ਨੇ ਉਹਨਾਂ ਦੇ ਉੱਪਰ ਵੀ ਅਥਰੂ ਗੈਸ ਸਿੱਟ ਸਿੱਟ ਕੇ ਤੇ ਉਹਨਾਂ ਨੂੰ ਵੀ ਉੱਥੋਂ ਤਿੱਤਰ ਬਿੱਤਰ ਕਰਤਾ ਖਿਲਾਰ ਮਤਲਬ ਕਿ।
ਹੂੰ। ਹਾਂਜੀ। ਹੂੰ ਹੂੰ।
ਤੇ ਹੋਰ ਜਗ੍ਹਾ ਵੀ ਹੋ ਰਿਹਾ, ਕੇਰਲ ਵਿੱਚ ਉਹ ਆਪਣੇ ਬੈਠੇ ਸੀਗੇ ਕਿਸਾਨ, ਖੋਪੜੀਆਂ ਫੜ ਕੇ, ਤੁਸੀਂ ਵੇਖਿਆ ਹੋਣਾ ਮੀਡੀਆ 'ਚ।
ਹਾਂਜੀ। ਹੂੰ ਹੂੰ ਹੂੰ
ਮਤਲਬ ਕਾਫੀ ਜਗ੍ਹਾ ਇਹ ਪ੍ਰੋਟੈਸਟ ਹੋ ਰਿਹਾ ਤੇ ਚੱਲੇਗਾ ਵੀ। ਜਦੋਂ ਭਰਾ ਦੇ ਸੱਟ ਵੱਜਦੀ, ਦੂਸਰੇ ਭਰਾ ਨੂੰ ਦਰਦ ਜ਼ਰੂਰ ਹੁੰਦਾ ਜੀ।
ਹੂੰ। ਪਰ ਜਿੱਥੇ ਜਿਹੜੇ ਪਾਸੇ ਹੁੰਦਾ ਵੀ ਮਾਰਚ ਦੇ ਮਿਡ ਤੱਕ ਲੱਗ ਜਾਣਾ ਆਪਣਾ ਕੋਡ ਆਫ ਕੰਡਕਟ, ਚੋਣ ਜਾਬਤਾ ਲੱਗ ਜਾਣਾ, ਕੀ ਉਹਦੇ ਤੋਂ ਪਹਿਲਾਂ ਜੇ ਕਾਰਵਾਈ ਨਹੀਂ ਹੁੰਦੀ ਤਾਂ ਕੋਡ ਆਫ ਕੰਡਕਟ ਦੇ ਵਿੱਚ ਉਮੀਦ ਰਹੂਗੀ ਆਪਾਂ ਨੂੰ?
ਬਿਲਕੁਲ ਜੀ। ਹੂੰ ਹੂੰ ਦੇਖੋ ਜੀ, ਚੋਣ ਜਾਬਤਾ ਲੱਗ ਜਾਣਾ ਇਹ ਜ਼ਰੂਰ ਹੈ, ਤੇ ਬਟ ਜਿਹੜੀ ਸਰਕਾਰ ਹੈ ਉਹ ਭੰਗ ਨਹੀਂ ਹੁੰਦੀ।
ਹੂੰ।
ਸਰਕਾਰ ਜਦੋਂ ਤੱਕ ਦੂਸਰੀ ਜਿਹੜੀ ਵੀ ਗਾਂਹ ਸਰਕਾਰ ਆਏਗੀ, ਚੁਣੀ ਹੋਈ ਆਏਗੀ, ਤੇ ਉਹ ਇਹ ਪੁਰਾਣੀ ਸਰਕਾਰ ਜਦੋਂ ਤੱਕ ਅਸਤੀਫਾ ਨਹੀਂ ਦਿੰਦੀ, ਉਦੋਂ ਤੱਕ ਉਹ ਕਾਰਜਕਾਰੀ ਮਤਲਬ ਜਿਹੜੀ ਨਵੀਂ ਸਰਕਾਰ ਹੈ ਉਹਦੇ ਅੰਡਰ ਨਹੀਂ ਆਉਂਦੀ।
ਹਾਂਜੀ। ਹਾਂਜੀ।
ਤੋ ਜਦੋਂ ਤੱਕ ਅਸਤੀਫਾ ਨਹੀਂ ਦਿੰਦੀ ਉਦੋਂ ਤੱਕ ਤਾਂ ਸਾਡਾ ਹੈ ਹੀ ਹੈ ਨਾ।
ਹੂੰ ਹੂੰ ਹੂੰ
ਤੇ ਬਾਕੀ ਜੋ ਗਾਂਹ ਨਵੀਂ ਸਰਕਾਰ ਆਊਗੀ ਤਾਂ ਗਾਂਹ ਦੇਖਦੇ ਹਾਂ ਕੀ ਬਣੇਗਾ ਫਿਰ ਅੱਗੇ।
ਹੂੰ।
ਮਤਲਬ ਵੀ ਉਦੋਂ ਤੱਕ ਚੋਣ ਜਾਬਤਾ ਜ਼ਰੂਰ ਲੱਗ ਜਾਏਗਾ, ਬਟ ਇਹ ਨਹੀਂ ਵੀ ਇਹ ਸਰਕਾਰ ਆਪਦੇ ਹੱਥ ਖੜੇ ਕਰ ਦੂਗੀ, ਸਾਡਾ ਚੋਣ ਜਾਬਤਾ ਲੱਗ ਗਿਆ ਅਸੀਂ ਕੁਝ ਕਰ ਨਹੀਂ ਸਕਦੇ।
ਹਾਂਜੀ। ਹੂੰ
ਸਰਕਾਰ ਦੇ ਹੱਥ ਫਿਰ ਵੀ ਰਹਿੰਦਾ ਸਾਰਾ ਕੁਝ। ਜਦੋਂ ਇਹ ਅਸਤੀਫਾ ਦਿੰਦੀ ਹੈ, ਜਦੋਂ ਨਵੀਂ ਸਰਕਾਰ ਬਣ ਕੇ ਆਊਗੀ, ਉਦੋਂ ਤੱਕ ਇਹਦੇ ਹੱਥ ਸਾਰਾ ਕੁਝ ਹੈਗਾ ਹੀ ਹੈ।
ਹੂੰ ਹੂੰ। ਚਲੋ, ਮਤਲਬ ਉਮੀਦ ਕਰਦੇ ਹਾਂ ਵੀ ਉਦੋਂ ਤੱਕ, ਉਹ ਤੋਂ ਪਹਿਲਾਂ ਮੰਗਾਂ ਮੰਨੀਆਂ ਜਾਣ ਤਾਂ ਹੋਰ ਵਧੀਆ, ਜੇ ਨਹੀਂ ਮੰਗਦੇ
ਬਿਲਕੁਲ ਜੀ ਬਿਲਕੁਲ, ਹਾਂਜੀ ਹਾਂ। ਨਹੀਂ ਤਾਂ ਫਿਰ ਬੈਠੇ ਜੀ, ਪਹਿਲਾਂ ਵੀ 13 ਮਹੀਨੇ ਆਪਾਂ ਬੈਠੇ ਰਹੇ ਦਿੱਲੀ, ਤੇ ਇਸ ਵਾਰ ਵੀ ਸਾਡੇ ਜਿਹੜੀ ਟਰਾਲੀਆਂ 'ਚ ਰਾਸ਼ਨ ਪਿਆ 6-6 7-7 ਮਹੀਨੇ ਦਾ ਟਰਾਲਾ ਰਾਸ਼ਨ ਲੈ ਕੇ ਆਏ ਅਸੀਂ।
ਹਾਂ। ਜੀ।
ਹਾਂ, ਬਿਲਕੁਲ ਜੀ ਬਿਲਕੁਲ, ਚੜ੍ਹਦੀ ਕਲਾ 'ਚ ਲੈ ਕੇ ਜਾਵਾਂਗੇ ਇੱਥੋਂ, ਮੰਗਾਂ ਆਪਦੀਆਂ ਮਨਾ ਕੇ ਜਾਵਾਂਗੇ ਤੇ ਖਾਲੀ ਨਹੀਂ ਮੁੜਦੇ।
ਮਤਲਬ ਚੜ੍ਹਦੀ ਕਲਾ 'ਚ ਰਹਿਣਾ Morcha. ਜੀ। ਮਤਲਬ ਲੋਕਾਂ 'ਚ ਇਹ ਵਹਿਮ ਨਾ ਰਵੇ ਵੀ ਜੋ ਵੀ ਹੋਇਆ।
ਬਿਲਕੁਲ ਜੀ ਬਿਲਕੁਲ, ਜਾਂ ਤਾਂ ਅਸੀਂ ਮੁੜਦੇ ਹੀ ਨਹੀਂ, ਮਤਲਬ ਇੱਥੋਂ ਚਾਰ ਭਰਾ ਸਾਨੂੰ ਚੱਕ ਕੇ ਲੈ ਕੇ ਜਾਣਗੇ, ਜੇ ਮੁੜੇ ਤਾਂ ਆਪਦੀਆਂ ਸਾਰੀਆਂ ਮੰਗਾਂ ਲੈ ਕੇ ਫੇਰ ਮੁੜਾਂਗੇ ਇੱਥੋਂ, ਮਤਲਬ ਇੱਕ ਵੀ ਅਧੂਰੀ ਨਹੀਂ ਛੱਡ ਕੇ ਜਾਂਦੇ ਇਸ ਵਾਰੀ।
ਹਾਂਜੀ। ਹਾਂ।